ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ਼ਾ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਬਿਲਕੁਲ ਠੀਕ ਹੋਵੋਗੇ। ਜਿਹੜੇ ਮੇਰੇ ਫਾਲੋਅਰਸ ਨੇ, ਜਿਹੜੇ ਮੇਰੇ ਵਿਊਅਰਸ ਨੇ, ਜੋ ਮੈਨੂੰ ਲਾਈਕ ਕਰਦੇ ਨੇ, ਮੈਂ ਅੱਜ ਉਹਨਾਂ ਲਈ ਇੱਕ ਬਹੁਤ ਹੀ ਵਧੀਆ ਖਬਰ ਲੈ ਕੇ ਆਈ ਹਾਂ ਕਿ ਜਿੱਦਾਂ ਤੁਸੀਂ ਮੇਰੇ ਪਹਿਲੇ ਵੀਡੀਓ ਦੇਖੇ ਹੈ ਕਿ ਮੈਂ ਗੁਰਦੁਆਰਿਆਂ ਵਿੱਚ ਹੋਈਆਂ ਲੜਾਈਆਂ ਨੂੰ ਬਹੁਤ ਹੀ ਜ਼ਿਆਦਾ ਓਪੋਜ਼ ਕੀਤਾ ਹੈ, ਉਹਨਾਂ ਦੇ ਖਿਲਾਫ ਬੋਲਿਆ ਹੈ ਲੋਕਾਂ ਨੂੰ। ਤਾਂ ਅੱਜ ਦੀ ਖੁਸ਼ਖਬਰੀ ਇਹ ਹੈ ਕਿ ਮੈਂ ਦੁਬਈ ਦੇ ਗੁਰਦੁਆਰਾ ਸਾਹਿਬ ਗਈ ਸੀ, ਤਾਂ ਕਿਉਂਕਿ ਉਹ ਗੁਰਦੁਆਰਾ ਵਰਲਡ ਫੇਮਸ ਹੋਇਆ ਹੈ ਔਰ ਉਸ ਗੁਰਦੁਆਰਾ ਜੋ ਨਾਨਕ ਦਰਬਾਰ ਸਾਹਿਬ ਜੀ ਹੈ, Guinness World Book of Records 'ਚ ਵੀ ਉਸ ਦਾ ਨਾਮ ਹੈ। ਉਹ ਨਾਮ ਇਸ ਕਰਕੇ ਨਹੀਂ ਕਿ ਉਹ ਦੁਨੀਆ ਦੇ ਖੂਬਸੂਰਤ ਗੁਰਦੁਆਰਿਆਂ ਦੀ ਗਿਣਤੀ ਵਿੱਚ ਹੈ। ਉਹ ਗੁਰਦੁਆਰਾ ਗਿਨੀਜ਼ ਬੁੱਕ ਆਫ ਰਿਕਾਰਡਸ 'ਚ ਇਸ ਕਰਕੇ ਹੈ ਕਿ ਉੱਥੇ ਇੱਕ ਅਦਭੁਤ ਅਜੀਬ ਭਾਈਚਾਰੇ ਦਾ ਸੰਦੇਸ਼ ਸਾਨੂੰ ਮਿਲਦਾ ਹੈ। ਜਿੱਦਾਂ ਕਿ ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਰੋਜ਼ੇ ਚੱਲ ਰਹੇ ਨੇ ਔਰ ਈਦ ਦਾ ਟਾਈਮ ਹੈ। ਸਾਰੇ ਮੁਸਲਮਾਨ ਭਰਾ ਜਿਹੜੇ ਨੇ ਰੋਜ਼ੇ ਰੱਖਦੇ ਨੇ ਔਰ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਜਦੋਂ ਰੋਜ਼ੇ ਗੁਰਦੁਆਰੇ ਦੇ ਵਿੱਚ ਨਮਾਜ਼ ਪੜ੍ਹ ਕੇ ਤੋੜੇ ਗਏ ਔਰ ਉੱਥੇ ਲੰਗਰ ਛਕਿਆ ਗਿਆ। ਇਸ ਤੋਂ ਵੱਡਾ ਭਾਈਚਾਰਾ ਹੋਰ ਸਾਨੂੰ ਕਿੱਥੇ ਦੇਖਣ ਨੂੰ ਮਿਲੇਗਾ? ਥੋੜ੍ਹੇ ਹੀ ਦਿਨ ਪਹਿਲੇ ਦੀ ਗੱਲ ਹੈ ਕਿ 101 ਕੰਟਰੀ ਦੇ ਲੋਕਾਂ ਨੇ ਸਾਂਝਾ ਲੰਗਰ ਛਕਿਆ ਸੀ ਦੁਬਈ ਦੇ ਗੁਰਦੁਆਰਾ ਸਾਹਿਬ 'ਚ। ਮੇਰੀ ਆਤਮਾ, ਮੇਰੀ ਰੂਹ ਇੰਨੀ ਖੁਸ਼ ਹੋਈ ਕਿ ਮੈਂ ਇਸ ਚੀਜ਼ ਨੂੰ ਰਿਕਾਰਡ ਕੀਤੇ ਬਿਨਾਂ ਨਹੀਂ ਰਹਿ ਸਕੀ। ਮੇਰੇ ਮਨ ਨੂੰ ਬਹੁਤ ਹੀ ਜ਼ਿਆਦਾ ਸ਼ਾਂਤੀ ਮਿਲੀ ਕਿ ਕਿੱਥੇ ਅਸੀਂ ਸਿੱਖ ਭਰਾ ਇੱਕ ਦੂਜੇ ਦੀਆਂ ਅੰਦਰ ਜਾਤ ਪਾਤ, ਜੱਟ, ਲਬਾਣੇ, ਰਾਮਗੜ੍ਹੀਏ, ਰਾਮਦਾਸੀਏ ਜਾਂ ਉੱਚੇ ਨੀਚੇ ਜਾਂ ਅਸੀਂ ਬਹੁਤ ਵੱਡੇ ਹਾਂ, ਬਾਕੀ ਲੋਕ ਛੋਟੇ ਨੇ, ਇਸ ਚੀਜ਼ ਨੂੰ ਲੈ ਕੇ ਹਰ ਇੱਕ ਕੰਟਰੀ 'ਚ ਗੁਰਦੁਆਰਿਆਂ 'ਚ ਲੜਾਈਆਂ ਹੋ ਰਹੀਆਂ ਨੇ। ਪਰ ਦੁਬਈ ਦਾ ਜਿਹੜਾ ਗੁਰਦੁਆਰਾ ਹੈ, ਇੱਕ ਸਾਡੇ ਵਾਸਤੇ ਬਹੁਤ ਹੀ ਵੱਡੀ ਮਿਸਾਲ ਹੈ, ਭਾਈਚਾਰੇ ਦੀ ਮਿਸਾਲ ਹੈ। ਪਹਿਲਾਂ ਤਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਮੁਸਲਿਮ ਗੁਰਦੁਆਰੇ ਕਿਉਂ ਆਉਂਦੇ ਨੇ, ਪਰ ਮੈਂ ਜਦੋਂ ਗੁਰਦੁਆਰੇ ਗਈ ਤਾਂ ਮੈਂ ਦੇਖਿਆ ਮੁਸਲਿਮ ਬ੍ਰਦਰਸ ਉੱਥੇ ਸਾਫ਼ ਸਫਾਈ ਵੀ ਕਰ ਰਹੇ ਸੀ, ਲੰਗਰ ਬਣਾ ਰਹੇ ਸੀ, ਲੰਗਰ ਸਰਵ ਕਰ ਰਹੇ ਸੀ। ਤਾਂ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਜੋ ਹੈ ਰੋਜ਼ੇ ਤੋੜੇ ਜਾਣਗੇ, ਤਾਂ ਇੱਥੇ ਦੇ ਜਿਹੜੇ ਸ਼ੇਖ ਨੇ ਔਰ ਜਿੰਨੇ ਵੀ ਰਈਸ ਲੋਕ ਨੇ, ਉਹ ਸਾਰੇ ਹੀ ਆ ਕੇ ਆਪਣੇ ਰੋਜ਼ੇ ਦਾ ਇਫਤਾਰ ਇੱਥੇ ਕਰਨਗੇ। ਤਾਂ ਉਹਨਾਂ ਨੇ ਰੋਜ਼ੇ ਤੋੜੇ, ਨਮਾਜ਼ ਪੜ੍ਹੀ ਔਰ ਇਸ ਚੀਜ਼ ਨੂੰ ਯਾਦ ਕਰਵਾਇਆ ਕਿ ਸਿੱਖਾਂ ਦੇ ਛੇਵੇਂ ਗੁਰੂ ਮੀਰੀ ਪੀਰੀ ਦੇ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਿੰਘ ਜੀ ਨੇ ਵੀ ਗੁਰਦੁਆਰੇ ਦੇ ਲਾਗੇ ਇੱਕ ਮਸਜਿਦ ਦਾ ਨਿਰਮਾਣ ਕੀਤਾ ਸੀ ਤਾਂ ਕਿ ਮੁਸਲਿਮ ਭਰਾ ਉੱਥੇ ਨਮਾਜ਼ ਅਦਾ ਕਰ ਸਕਣ। ਉੱਦਾਂ ਦੀ ਹੀ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਦੁਬਈ ਦੇ ਗੁਰਦੁਆਰੇ 'ਚ ਨਜ਼ਰ ਆਉਂਦੀ ਹੈ, ਜਿੱਥੇ ਸਾਰੇ ਧਰਮ ਮਿਲ ਕੇ ਬੈਠਦੇ ਨੇ, ਮਿਲ ਕੇ ਖਾਂਦੇ ਨੇ। ਤਾਂ ਮੈਨੂੰ ਬਹੁਤ ਹੀ ਫਖਰ ਮਹਿਸੂਸ ਹੋਇਆ ਔਰ ਮੈਂ ਇਹ ਮੈਸੇਜ ਆਪਣੇ ਉਹ ਸਾਰੇ ਭਰਾਵਾਂ ਨੂੰ ਦੇਣਾ ਚਾਹੁੰਦੀ ਹਾਂ ਕਿ ਜਦ ਦੁਬਈ ਦੇ ਵਿੱਚ ਸਿਰਫ ਇੱਕ ਗੁਰਦੁਆਰਾ ਹੈ ਔਰ ਉੱਥੇ ਇੰਨਾ ਭਾਈਚਾਰਾ, ਉੱਥੇ ਕੋਈ ਲੜਾਈ ਝਗੜਾ ਕੁਛ ਨਹੀਂ ਹੈ, ਤਾਂ ਫਿਰ ਬਾਕੀ ਗੁਰਦੁਆਰਿਆਂ ਦੇ ਵਿੱਚ ਅਸੀਂ ਕਿਉਂ ਲੜਦੇ ਹਾਂ? ਦੁਬਈ ਦਾ ਗੁਰਦੁਆਰਾ ਇੱਕ ਐਗਜ਼ਾਮਪਲ ਬਣ ਚੁੱਕਿਆ ਹੈ, ਜਿੱਥੇ ਇੰਨੀ ਜ਼ਿਆਦਾ ਸ਼ਾਂਤੀ ਹੈ, ਇੰਨਾ ਜ਼ਿਆਦਾ ਭਾਈਚਾਰਾ ਹੈ ਔਰ ਇੰਨਾ ਜ਼ਿਆਦਾ ਪਿਆਰ ਹੈ ਕਿ ਲੰਗਰ ਛਕੇ ਬਿਨਾਂ ਕਿਸੇ ਨੂੰ ਆਉਣ ਨਹੀਂ ਦਿੱਤਾ ਜਾਂਦਾ। ਮੈਂ ਬਹੁਤ ਹੀ ਫਖਰ ਮਹਿਸੂਸ ਕਰਦੀ ਹਾਂ ਦੁਬਈ ਦੇ ਗੁਰਦੁਆਰੇ ਤੇ ਔਰ ਦੁਬਈ ਦੇ ਵਾਸੀਆਂ ਤੇ ਔਰ ਇਹਨਾਂ ਦਾ ਜੋ ਆਪਸੀ ਪਿਆਰ ਹੈ। ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਅੱਗੇ ਕਿ ਇਹ ਪਿਆਰ ਹਮੇਸ਼ਾ ਇੱਦਾਂ ਹੀ ਬਣਿਆ ਰਹੇ ਔਰ ਇਹ ਗੁਰਦੁਆਰਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਯਾਬ ਹੋਏ, ਕਿਉਂਕਿ ਇੱਥੇ ਜੋ ਪਿਆਰ ਹੈ ਮੈਂ ਕਿਤੇ ਵੀ ਨਹੀਂ ਦੇਖਿਆ। ਤਾਂ ਮੇਰੀ ਇਹ ਖੁਆਇਸ਼ ਸੀ ਕਿ ਮੈਂ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂ ਔਰ ਜਾਤ ਪਾਤ, ਧਰਮ ਸਾਰਿਆਂ ਨੂੰ ਹਟਾ ਕੇ ਅਸੀਂ ਭਾਈਚਾਰੇ ਦਾ ਸੰਦੇਸ਼ ਦਈਏ, ਕਿਉਂਕਿ ਸਿੱਖ ਧਰਮ ਇੱਕ ਇੱਦਾਂ ਦਾ ਧਰਮ ਹੈ ਜਿੱਥੇ ਸਾਰੇ ਹੀ ਧਰਮਾਂ ਨੂੰ ਆਉਣ ਦੀ ਇਜਾਜ਼ਤ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਚੀਜ਼ ਦੀ ਜੋ ਗੁਰਬਾਣੀ ਦੀ ਤੁਕ ਹੈ, ਅਸੀਂ ਉਹਨੂੰ ਅੱਗੇ ਲੈ ਕੇ ਆਈਏ। ਆਪਸੀ ਲੜਾਈ ਝਗੜੇ, ਕਲੇਸ਼, ਕਲਹ, ਪ੍ਰਧਾਨਗੀ ਦੇ ਚੱਕਰ, ਜੋ ਵੀ ਚੱਕਰ ਨੇ ਸਾਡੇ, ਅਸੀਂ ਉਹਨਾਂ ਨੂੰ ਮਿਟਾ ਕੇ ਅੱਗੇ ਵਧੀਏ। ਇਨਸਾਨੀਅਤ ਦਾ ਜੋ ਹੈ ਮੈਸੇਜ ਅਸੀਂ ਅੱਗੇ ਦਈਏ, ਤਾਂ ਕਿ ਸਾਡੇ ਧਰਮ ਤੇ ਕੋਈ ਉਂਗਲੀ ਨਾ ਉਠਾਏ। ਜੋ ਪਿਆਰ ਮੈਂ ਦੁਬਈ ਦੇ ਗੁਰਦੁਆਰੇ 'ਚ ਦੇਖਿਆ ਹੈ, ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਦੁਨੀਆ ਦੇ ਵਿੱਚ ਐਦਾਂ ਦਾ ਹੀ ਪਿਆਰ, ਐਦਾਂ ਦਾ ਹੀ ਇਨਸਾਨੀਅਤ ਦਾ ਮੈਸੇਜ ਫੈਲਦਾ ਰਹੇ। ਗੁਰੂ ਨਾਨਕ ਦੇ ਕਹੇ ਹੋਏ ਉਹ ਸ਼ਬਦ ਕਿ ਅੱਛੇ ਲੋਕ ਹਮੇਸ਼ਾ ਹਰ ਜਗ੍ਹਾ ਤੇ ਰਹਿਣ, ਤਾਂ ਮੇਰੀ ਵੀ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਅੱਛੇ ਲੋਕ ਹਰ ਜਗ੍ਹਾ ਤੇ ਹੋਣ, ਦੁਬਈ ਵਰਗੇ ਗੁਰਦੁਆਰੇ ਦੁਨੀਆ 'ਚ ਸਾਰੇ ਹੋ ਜਾਣ, ਹਰ ਇੱਕ ਲੜਾਈ ਝਗੜਾ, ਜਾਤ ਪਾਤ, ਊਚ ਨੀਚ ਖਤਮ ਹੋ ਜਾਏ, ਸਿਰਫ ਇਨਸਾਨੀਅਤ ਔਰ ਭਾਈਚਾਰੇ ਦਾ ਜੋ ਸੰਦੇਸ਼ ਹੈ ਉਹੀ ਦੁਨੀਆ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।